ਪੰਜਾਬ ਦੇ ਮੁੱਖ ਮੰਤਰੀ ਮਾਝੇ ਦੀ ਧਰਤੀ ਤੇ ਝੂਠ ਬੋਲ ਰਹੇ ਸੀ ਤੇ ਝੂਠ ਵੀ ਰੱਜ ਕੇ ਬੋਲ ਰਹੇ ਸੀ। ਮੁੱਖ ਮੰਤਰੀ ਸਾਹਿਬ, ਮੈਂ ਇਹ ਨਹੀਂ ਕਹਿੰਦਾ ਪੰਜਾਬ ਦਾ ਪੈਸਾ ਹੈ ਪੰਜਾਬ ਦੇ ਲੋਕਾਂ ਦਾ, ਸੈਂਟਰ ਦਾ ਪੈਸਾ ਵੀ ਹੈ ਜਿਹੜਾ ਦੇਸ਼ ਦਾ, ਉਹ ਵੀ ਪੰਜਾਬ ਦਾ ਪੈਸਾ। ਪਰ ਅੱਜ ਤੁਸੀਂ ਸਵਾਲ ਖੜ੍ਹੇ ਕਰ ਰਹੇ ਸੀ ਉੱਥੇ ਕੇਂਦਰ ਤੇ, ਇਹ ਕਿਉਂ ਨਾ ਦੱਸਿਆ ਵੀ ਜਿਹੜੇ ਚੈੱਕ ਵੰਡ ਰਹੇ ਹੋ ਤੇ ਨਹੀਂ, ਮੈਂ ਮੀਡੀਆ ਨੂੰ ਇਹ ਕਹਿਣਾ ਵੀ ਇਹਨਾਂ ਨੂੰ ਅਗਲੀ ਵਾਰ ਸਵਾਲ ਪੁੱਛਣ ਵੀ ਇਹ ਝੂਠ ਆ ਜਾਂ ਸੱਚ ਆ, ਜਦੋਂ ਵੀ ਇਹ ਬਾਹਰ ਆਉਣ। ਇਹਨਾਂ ਨੇ ਉੱਥੇ ਕਿਹਾ ਵੀ ਸੈਂਟਰ ਤੋਂ ਪੈਸਾ ਨਹੀਂ ਆਇਆ। ਜਿੰਨੇ ਵੀ ਤੁਸੀਂ ਪੰਜਾਬ ਨੇ ਬਾਕੀ ਡਾਟਾ, ਸ਼ਿਵਰਾਜ ਚੌਹਾਨ ਜੀ ਅੱਜ ਪੰਜਾਬ 'ਚ ਹੀ ਨੇ, ਕੱਲ੍ਹ ਵੀ ਪੰਜਾਬ 'ਚ ਨੇ, ਉਹ ਡਾਟੇ ਹੋਰ ਵੀ ਦੇਣਗੇ। ਇਹਨਾਂ ਨੇ ਘਰ ਮੰਗੇ ਪੰਜਾਬ ਸਰਕਾਰ ਨੇ ਵੀ 36,703 ਸਾਡੀਆਂ ਹੜ੍ਹਾਂ ਦੇ ਵਿੱਚ ਮਕਾਨ ਛੱਤਾਂ ਦੀਆਂ ਟੁੱਟੀਆਂ। ਹਰ ਜ਼ਿਲ੍ਹੇ ਦਾ ਡਾਟਾ ਮੈਂ ਪੋਸਟ ਵੀ ਕਰ ਦਿੰਦਾ। ਉਹ ਇਹਨਾਂ ਨੇ ਜਿਹੜਾ ਉਹ ਭੇਜਿਆ, ਉਹਦੇ ਵਿੱਚ ਤਕਰੀਬਨ ਜਿਹੜੇ ਨੇ ਹਰ ਜ਼ਿਲ੍ਹੇ ਵਾਈਜ਼ ਇਹਨਾਂ ਨੇ ਲਿਸਟ ਭੇਜੀ ਆ। ਉਹ ਜ਼ਿਲ੍ਹਿਆਂ ਦੀ ਜੇ ਮੈਂ ਲਿਸਟ ਗੱਲ ਕਰਾਂ ਤੇ ਉਹਦੇ ਵਿੱਚ ਟੋਟਲ ਜਿਹੜੇ ਆ ਸਭ ਤੋਂ ਵੱਧ ਅੰਮ੍ਰਿਤਸਰ ਸਾਹਿਬ, ਜਿਵੇਂ ਕੁਛ ਇਹਨਾਂ ਨੇ 2997 ਘਰ ਭੇਜੇ ਆ। ਇਸੇ ਤਰੀਕੇ ਨਾਲ ਇਹਨਾਂ ਨੇ ਫਿਰੋਜ਼ਪੁਰੋਂ 1602 ਭੇਜੇ ਆ। ਇਸੇ ਤਰੀਕੇ ਨਾਲ ਜਲੰਧਰ ਤੋਂ 2000 ਭੇਜੇ ਆ, 1500 ਪਠਾਨਕੋਟ ਚੋਂ ਭੇਜੇ ਆ, ਤਰਨਤਾਰਨ ਚ ਇਹਨਾਂ ਨੇ 2400 ਘਰ ਭੇਜੇ ਆ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਸੀ। ਗੁਰਦਾਸਪੁਰ ਇਹਨਾਂ ਨੇ 10,000 ਜਿਹੜੇ ਆ 926 ਮਕਾਨ ਇਹਨਾਂ ਨੇ ਭੇਜੇ ਆ ਗੁਰਦਾਸਪੁਰ ਤੋਂ, ਕਿਉਂਕਿ ਪਠਾਨਕੋਟ ਵੀ ਵਿੱਚ ਆਇਆ ਸੀ, ਉੱਥੋਂ ਇਹਨਾਂ ਨੇ 1134 ਘਰ ਭੇਜੇ ਆ। ਟੋਟਲ ਮੈਂ ਤੁਹਾਨੂੰ ਦੱਸ ਰਿਹਾ ਸੀ ਜਿਵੇਂ ਰਾਸ਼ੀ ਬਣੀ ਆ 587 ਕਰੋੜ। ਜਿਹੜਾ ਚੈੱਕ ਆਪ ਅਸੀਂ ਇਹਨਾਂ ਦੇ ਮੰਤਰੀ ਜੀ ਨੂੰ ਹੱਥ 'ਚ ਫੜਾਇਆ, ਉਹਦੇ ਵਿੱਚ ਇਹ ਜਿਹੜੇ ਟੋਟਲ ਇਹਨਾਂ ਦੇ ਘਰ ਨੇ 36,703 ਚੋਂ 1 ਲੱਖ ਜਿਹੜਾ ਇਹ 20,000 ਉਹ ਛੱਤ ਲਈ ਜਿਹਦੀ ਛੱਤ ਟੁੱਟ ਗਈ, 40,000 ਰੁਪਈਆ ਉਹਦੇ ਬਾਥਰੂਮ ਦਾ ਇਹਨਾਂ ਨੂੰ ਦਿੱਤਾ। ਟੋਟਲ ਮੈਂ ਜਿਹੜੀ ਰਕਮ ਤੁਹਾਨੂੰ ਇਹ 587 ਕਰੋੜ ਦੀ ਮੈਂ ਤੁਹਾਨੂੰ ਗੱਲ ਦੱਸੀ ਆ, 24 ਲੱਖ। ਤੇ ਇਹ ਵੀ ਕਿਹਾ ਵੀ ਬਾਕੀ ਜਿੰਨੇ ਵੀ 10,000, 20,000 ਜਿੰਨੇ ਵੀ ਘਰ ਹੋਰ ਕਰੋ, ਉਹਦੇ ਪੈਸੇ ਵੀ ਤੁਹਾਨੂੰ ਕੇਂਦਰ ਦੇਗੀ, ਕਿਉਂਕਿ ਉਹ ਪੰਜਾਬ ਦੇ ਪੈਸੇ ਆ। ਇਹ ਗੱਲ ਨਹੀਂ ਦੱਸੀ। ਜਿਹੜੇ ਪੈਸੇ ਅੱਜ ਮਨਰੇਗਾ 'ਚ ਤੁਸੀਂ ਗੱਲ ਕੀਤੀ ਆ, ਇਹਨਾਂ ਨੇ ਗੱਲ ਕੀਤੀ ਆ ਵੀ ਘਰ ਬਣਾਉਣ ਦੀ ਜਾਂ ਪੈਸੇ ਦੀ, ਮਨਰੇਗਾ ਦਾ ਪੈਸਾ ਹੈ ਜਿਹੜਾ, ਉਹ ਵੀ ਕੇਂਦਰ ਤੋਂ ਤੁਹਾਡੇ ਲਈ ਤੁਹਾਡਾ ਪੈਸਾ ਹੈ, ਰੂਰਲ ਡਿਵੈਲਪਮੈਂਟ ਲਈ ਉਹ ਵੀ ਆਉਂਦਾ ਹੈ, ਐਗਰੀਕਲਚਰ ਸਕੀਮਾਂ ਰਾਹੀਂ ਪੈਸਾ ਆ ਰਿਹਾ। ਤੇ ਨਾਲ ਹੀ ਜਿਹੜੀ ਕਿਸ਼ਤ ਆ, ਜਿਹੜੀ 2000 ਰੁਪਈਆ ਆਉਂਦਾ ਕਿਸਾਨਾਂ ਦਾ ਆਪਣਾ ਵੀ ਆ, ਹੁਣੀ ਪਿਛਲੇ ਕੁਝ ਦਿਨ ਪਹਿਲਾਂ ਇਹ ਸਾਰਿਆਂ ਨੂੰ ਪਈ ਆ। ਤਕਰੀਬਨ ਆਪਣਾ ਜਿਹੜਾ ਉਹ 1,11,000 ਜਿਹੜਾ ਹੈ ਉਹ ਡਾਟਾ ਹੈ ਜਿਹੜਾ ਭੇਜਿਆ ਹੋਇਆ, ਉਹਦੇ ਲਈ 222 ਕਰੋੜ ਰੁਪਈਆ, 222 ਕਰੋੜ ਰੁਪਈਆ ਉਹ ਵੀ ਜਿਹੜਾ ਖਾਤਿਆਂ 'ਚ ਕਿਸਾਨਾਂ ਦੇ ਜਾ ਚੁੱਕਿਆ ਹੈ। ਤੇ ਇਹ ਸਾਰੇ ਦਾ ਸਾਰਾ ਪੈਸਾ, ਮੇਰਾ ਕਹਿਣ ਦਾ ਭਾਵ ਇਹ ਆ ਵੀ ਇਹ ਸਾਰਾ ਪੈਸਾ ਹੈ ਜਿਹੜਾ ਕੇਂਦਰ ਤੋਂ ਆ ਰਿਹਾ। ਹੋਰ ਵੀ ਜਿੰਨਾ ਵੀ ਪੈਸਾ ਹੈ, ਉਹ ਮੈਂ ਤੁਹਾਨੂੰ ਬਾਰ-ਬਾਰ ਦੱਸਦਾ ਰਹੂੰ ਤੇ ਇਹਨਾਂ ਦਾ ਝੂਠ ਆ ਜਿਹੜਾ ਉਹ ਤੁਹਾਡੇ ਮੂਹਰੇ ਪਰਦਾ ਫਾਸ਼ ਕਰਦਾ ਰਹੂੰ। ਇਹ ਝੂਠ ਬੋਲ ਰਿਹਾ, ਕੋਈ ਇਹ ਤੋਂ 20,000 ਨਹੀਂ ਦਿੱਤਾ ਜਾ ਰਿਹਾ, ਕੋਈ ਕੁਛ ਨਹੀਂ। ਜਿੰਨਾ ਵੀ ਪੈਸਾ ਹੈ ਉਹ ਸਾਰਾ ਕੇਂਦਰ ਵੱਲੋਂ ਆ। ਜਿਹੜਾ ਅਲੱਗ-ਅਲੱਗ ਕੈਟਲਸ ਦਾ ਵੀ ਆ, ਉਹਨਾਂ ਦਾ ਨੁਕਸਾਨ ਵੀ ਆ, ਜਾਨਵਰਾਂ ਦਾ, ਮਵੇਸ਼ੀਆਂ ਦਾ ਜਿਹੜਾ ਨੁਕਸਾਨ ਆ, ਉਹਦੇ ਲਈ ਵੀ ਅਲੱਗ ਪੈਸਾ ਕੇਂਦਰ ਤੋਂ ਆਇਆ। ਉਹੀ ਪੈਸਾ ਹੈ ਜਿਹੜਾ ਇਹ ਭੇਡਾਂ ਦਾ, ਬੱਕਰੀਆਂ ਦਾ, ਮੱਝਾਂ ਦਾ, ਗਾਵਾਂ ਦਾ, ਉਹ ਵੀ ਕੇਂਦਰ ਤੋਂ ਪੈਸਾ ਹੈ। ਉਹਦਾ ਵੀ ਪੂਰਾ ਡਾਟਾ ਮੈਂ ਤੁਹਾਨੂੰ ਟੋਟਲ ਅੰਕੜੇ ਸਮੇਤ ਦੇ ਦੂੰਗਾ।